ਲਓ ਜੀ, ਅਲਟੋ ਆ ਗਈ ਸਾਡੇ ਕੋਲ ਜੀ, ਬਲੈਕ ਕਲਰ ਦੀ, ਉਹ ਵੀ ਬਹੁਤ ਡਿਮਾਂਡ ਆਉਂਦੀ ਆ। ਆਹ ਗੱਡੀ ਵੀ ਸਾਡੇ ਕੋਲੇ ਬਹੁਤ ਵਧੀਆ ਹੁਣੀ ਆਈ ਆ ਹਜੇ, ਤੇ ਇਹ ਵੀ ਦੇਖ ਲਓ। ਕੋਈ ਨੈਕਸਨ, ਟਾਟਾ ਦੀ ਨੈਕਸਨ ਲੈਣ ਵਾਲਾ ਭਰਾ ਸਾਡਾ ਕੋਈ, ਬਹੁਤ ਸੋਹਣੀ ਕਾਰ ਹੈ ਤੇ ਅਲਾਏ ਵਗੈਰਾ ਪਏ ਹੋਏ ਨੇ, ਚਾਰੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ। ਲਗਭਗ ਤੁਹਾਨੂੰ ਤਿੰਨ ਜਾਂ ਚਾਰ ਗੱਡੀਆਂ ਤੁਹਾਨੂੰ ਦਿਖਾਤੀਆਂ ਸਵਿਫਟ ਦੇ ਵਿੱਚ। 4.5 ਲੱਖ ਰੁਪਏ ਦੀ 2016 ਮਾਡਲ ਤੁਹਾਨੂੰ ਡਿਜ਼ਾਇਰ ਵੀ ਦੇ ਦਾਂਗੇ। ਸਾਡੇ ਕੋਲ ਤਿੰਨ ਗੱਡੀਆਂ ਖੜੀਆਂ ਨੇ ਆਟੋਮੈਟਿਕ 'ਚ। ਇਹ ਹੁਣੀ ਸਾਡੇ ਕੋਲ ਮਤਲਬ ਗੱਡੀ ਆਈ ਆ, ਸਾਈਡ ਸਾਰੀ ਓਰੀਜਨਲ ਹੈ ਤੇ ਟਾਇਰ ਨੇ ਜਿਹੜੇ ਉਹ 80-90% ਨੇ ਜੇਕੇ ਦੇ ਟਾਇਰ ਨੇ, ਬੋਨਟ ਓਰੀਜਨਲ ਹੈ। ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ ਬਾਰ-ਬਾਰ। ਭੋਰਾ ਵੀ ਸਲਾਬ ਵੀ ਹੈ ਨਹੀਂ ਗੱਡੀ ਦੇ, ਪੂਰਾ ਸਾਫ਼ ਇੰਜਣ ਆ, ਕੋਈ ਸਾਫ਼ ਕਰਿਆ ਵੀ ਨਹੀਂ ਹੋਇਆ। ਮਤਲਬ ਕਈਆਂ ਦੇ ਵੀਡੀਓ ਦੇਖਦੇ ਸਾਰ ਡਾਊਟ ਆਉਂਦਾ ਵੀ ਇਹਨਾਂ ਦਾ ਇਹ ਡੀਲਰ ਨੇ ਨਾ ਸਾਫ਼। ਦੋ ਸਕਾਰਪੀਓ ਆਈਆਂ ਨੇ ਸਾਡੇ ਕੋਲ ਜੀ, ਨੰਬਰ ਬਹੁਤ ਵਧੀਆ। ਕਈ ਮਹੀਨਿਆਂ ਬਾਅਦ ਇੱਕ i20 new ਇਲਾਈਟ ਮਾਡਲ ਦੇ ਵਿੱਚ ਆਈ ਹੈ। ਇਲਾਈਟ ਸ਼ੇਪ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ। ਇਹਦਾ ਪਹਿਲਾਂ ਅਸੀਂ 3.5 ਲੱਖ ਰੁਪਏ ਰੇਟ ਮੰਗਦੇ ਸੀ, 19 ਮਾਡਲ ਹੈ। ਇਹਨੂੰ ਰੇਟ ਦਾ ਇੰਨਾ ਫਰਕ ਪੈ ਗਿਆ ਵੀ ਇਹ 3 ਲੱਖ ਰੁਪਏ ਅਸੀਂ ਦੇਣ ਨੂੰ ਤਿਆਰ ਆ। ਅਸੀਂ ਦਿੰਦੇ ਹਾਂ ਤੁਹਾਨੂੰ ਇੱਕ ਮੇਲਾ ਮਹੀਨੇ 'ਚ। ਮਹੀਨੇ 'ਚ ਦੂਜੇ ਐਤਵਾਰ ਅਸੀਂ ਅਮਰਗੜ੍ਹ ਵਿਖੇ ਇੱਕ ਮੇਲਾ ਲਾਉਂਦੇ ਹਾਂ। ਅਸੀਂ ਦਿੰਦੇ ਹਾਂ ਤੁਹਾਨੂੰ ਲੋਨ ਦੀ ਫੈਸਿਲਿਟੀ ਅੱਧੇ ਘੰਟੇ ਦੇ ਵਿੱਚ। ਅੱਧੇ ਘੰਟੇ 'ਚ ਆਓ ਇੱਥੇ ਤੇ ਲੋਨ ਕਰਾ ਕੇ ਗੱਡੀ ਆਪਣੇ ਘਰ ਨੂੰ ਲੈ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਅੱਜ ਦੀ ਵੀਡੀਓ ਬਹੁਤ ਖਾਸ ਹੈ। ਅੱਜ ਅਸੀਂ ਖੜੇ ਹਾਂ ਸੰਗਰੂਰ ਬ੍ਰਾਂਚ। ਬਹੁਤ ਸੋਹਣਾ ਸਟਾਕ ਤੁਸੀਂ ਦੇਖ ਰਹੇ ਹੋ ਬਾਹਰ ਖੜਾ ਹੈਗਾ। ਲਗਭਗ ਜਿਹੇ ਜਿਹਾ ਮਾਹੌਲ ਚੱਲ ਰਿਹਾ ਇਸ ਟਾਈਮ, ਲੋ ਬਜਟ ਦੀਆਂ ਗੱਡੀਆਂ ਅਸੀਂ, ਕਿਉਂਕਿ GST ਘਟਣ ਕਰਕੇ ਉੱਚੇ ਮਾਡਲ ਦੀ ਗੱਡੀਆਂ ਨੂੰ ਥੋੜਾ ਜਿਹਾ ਫਰਕ ਪਿਆ, ਨੀਚੇ ਆਈਆਂ ਨੇ, ਤਾਂ ਅਸੀਂ ਸੋਚਿਆ ਵੀ ਅਸੀਂ ਉਹੋ ਜਿਹਾ ਸਟਾਕ ਹੀ ਲੈ ਕੇ ਆਈਏ ਤੁਹਾਡੇ ਵਾਸਤੇ ਜਿਹੜਾ ਤੁਹਾਡੇ ਵਾਸਤੇ ਸੂਟੇਬਲ ਹੋਵੇ, ਜਿਹਨੂੰ GST ਦੀ ਮਾਰ ਨਹੀਂ ਪਈ। ਮਤਲਬ ਸਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਲਗਭਗ 1, 1.5 ਲੱਖ, 2 ਲੱਖ, 3 ਲੱਖ, ਹੱਦ 4 ਲੱਖ ਤੱਕ ਦੀ ਗੱਡੀ, ਮਤਲਬ ਜਿਹੜੀਆਂ ਬਿਲਕੁਲ ਮੀਡੀਅਮ ਰੇਂਜ ਦੇ ਵਿੱਚ ਆਉਂਦੀਆਂ ਨੇ, ਉਹ ਗੱਡੀਆਂ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਨ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਹੀ ਕਿਉਂ, ਅਸੀਂ ਤੁਹਾਨੂੰ ਦਿੰਦੇ ਹਾਂ ਸਰਟੀਫਾਈਡ ਰਿਪੋਰਟ, ਅਸੀਂ ਦਿੰਦੇ ਹਾਂ ਤੁਹਾਨੂੰ ਲੋਨ ਦੀ ਫੈਸਿਲਿਟੀ ਅੱਧੇ ਘੰਟੇ ਦੇ ਵਿੱਚ। ਅੱਧੇ ਘੰਟੇ 'ਚ ਆਓ ਇੱਥੇ ਤੇ ਲੋਨ ਕਰਾ ਕੇ ਗੱਡੀ ਆਪਣੇ ਘਰ ਨੂੰ ਲੈ ਜਾਓ। ਅਸੀਂ ਦਿੰਦੇ ਹਾਂ ਤੁਹਾਨੂੰ ਇੱਕ ਮੇਲਾ ਮਹੀਨੇ 'ਚ। ਮਹੀਨੇ 'ਚ ਦੂਜੇ ਐਤਵਾਰ ਅਸੀਂ ਅਮਰਗੜ੍ਹ ਵਿਖੇ ਇੱਕ ਮੇਲਾ ਲਾਉਂਦੇ ਹਾਂ ਤੇ ਉਹ 12 ਅਕਤੂਬਰ ਨੂੰ ਅਸੀਂ ਉਹ ਮੇਲਾ ਲਾ ਰਹੇ ਹਾਂ। ਚਾਹੇ ਗੱਡੀ ਲੈਣੀ ਆ, ਵੇਚਣੀ ਆ ਜਾਂ ਤੁਹਾਨੇ ਲੋਨ ਕਰਾਉਣਾ, ਸਰਟੀਫਾਈਡ ਰਿਪੋਰਟ ਦੇ ਨਾਲ ਬਹੁਤ ਵਧੀਆ ਉੱਥੇ 300 ਤੋਂ ਪਲੱਸ ਗੱਡੀਆਂ ਤੁਹਾਨੂੰ ਅਸੀਂ ਇੱਕ ਪਲੇਟਫਾਰਮ ਤੇ ਦਿੰਦੇ ਹਾਂ। ਮੰਨ ਲਓ ਇਹ ਤੁਸੀਂ ਇੱਕ ਸਵਿਫਟ ਜਾਂ ਦੋ ਸਵਿਫਟਾਂ ਜਾਂ ਤਿੰਨ ਸਵਿਫਟਾਂ ਸਾਡੇ ਕੋਲ ਦੇਖੋਗੇ, ਉੱਥੇ ਤੁਹਾਨੂੰ 10-10 ਸਵਿਫਟਾਂ ਦਿਖਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਹ ਲਓ ਜੀ, ਪਹਿਲੀ ਕਾਰ ਤੁਹਾਡੇ ਵਾਸਤੇ ਹੈਗੀ ਆ ਮਰੂਤੀ ਕਾਰ। ਬਹੁਤ ਵਧੀਆ ਕਾਰ ਆ, PB 28 number ਦੀ, 85,000 ਰੁਪਏ ਦੀ, 2006 ਪਾਸ ਹੋਈ ਹੋਈ ਆ, ਅਲਾਏ ਵੀਲ ਪਏ ਹੋਏ ਨੇ। ਕੰਡੀਸ਼ਨ ਵਾਈਜ਼ ਗੱਡੀ ਪੂਰੀ ਸੋਹਣੀ ਆ, ਮਤਲਬ ਸਿਰਫ ਦੋ ਪੀਸ ਹੀ ਗੱਡੀ ਦੇ ਵਿੱਚ ਪੇਂਟ ਨੇ। ਪੂਰੀ ਘਣ ਵਰਗੀ ਕਾਰ ਆ, ਮਤਲਬ ਤੁਸੀਂ ਦੇਖੋ ਵੀ ਛੱਤ ਤੇ ਵੀ ਕੋਈ ਡੈਂਟ ਨਹੀਂ ਹੈਗਾ। ਜੇ ਵੀਡੀਓ ਦੇਖ ਰਹੇ ਹੋ, ਬੇਝਿਜਕ ਹੋ ਕੇ ਤੁਸੀਂ ਆ ਕੇ ਇਹ ਗੱਡੀ, ਆ ਕੇ ਕੀ, ਤੁਸੀਂ ਆਨਲਾਈਨ ਵੀ ਡਨ ਕਰ ਸਕਦੇ। 85,000 ਰੁਪਏ ਦੀ ਗੱਡੀ ਮਿਲ ਜੂ। ਆਹ ਗੱਡੀ ਤਾਂ ਦੇਖੋ, ਇਹਦਾ ਪਹਿਲਾਂ ਅਸੀਂ 3.5 ਲੱਖ ਰੁਪਏ ਰੇਟ ਮੰਗਦੇ ਸੀ, 19 ਮਾਡਲ ਹੈ। ਇਹਨੂੰ ਰੇਟ ਦਾ ਇੰਨਾ ਫਰਕ ਪੈ ਗਿਆ ਵੀ ਇਹ 3 ਲੱਖ ਰੁਪਏ ਅਸੀਂ ਦੇਣ ਨੂੰ ਤਿਆਰ ਆ। ਇਹ ਹੁਣੀ ਸਾਡੇ ਕੋਲ ਮਤਲਬ ਗੱਡੀ ਆਈ ਆ, ਸਾਈਡ ਸਾਰੀ ਓਰੀਜਨਲ ਹੈ ਤੇ ਟਾਇਰ ਨੇ ਜਿਹੜੇ ਉਹ 80-90% ਨੇ ਜੇਕੇ ਦੇ ਟਾਇਰ ਨੇ। ਬੋਨਟ ਓਰੀਜਨਲ ਹੈ। ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ ਬਾਰ-ਬਾਰ। ਤੇ ਥੋੜੀ ਜਿਹੀ ਮਤਲਬ ਲਿਬੜੀ ਤਿਬੜੀ ਹੋਈ ਆ, ਹਜੇ ਹੁਣੀ ਆ ਕੇ ਖੜੀ ਆ। ਸੈਕੰਡ ਓਨਰ ਗੱਡੀ ਆ, ਸਵਿਫਟ 2012 ਮਾਡਲ ਆ, VDI ਆ। ਆਹ ਦੇਖੋ ਤੁਸੀਂ ਲੈਫਟ ਸਾਈਡ ਵੀ ਦੇਖੋ, ਇੱਕ ਅੱਧਾ ਪੀਸ ਇੱਧਰ ਲੈਫਟ ਸਾਈਡ ਤੋਂ ਪੇਂਟ ਦਿਖ ਰਿਹਾ ਪਿਛਲੇ ਪਾਸਿਓਂ। ਤੇ ਗੱਡੀ ਦਾ ਜਿਹੜਾ ਰੇਟ ਆ ਉਹ 3 ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂ। ਲਓ ਜੀ, 2017 ਮਾਡਲ ਕਾਰ ਆ ਜੀ, ਇਹ UP number ਦੀ ਗੱਡੀ ਆ, ਅਲਾਏ ਟਾਇਰ ਨਵੇਂ ਨੇ ਤੇ ਲਗਭਗ ਲੱਗਦੀ ਵੀ ਓਰੀਜਨਲ ਪੇਂਟ 'ਚ ਹੀ ਆ। ਵਿੱਚੋਂ ਸੀਟ ਕਵਰ ਵਗੈਰਾ, ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ ਤੁਹਾਨੂੰ ਦਿਖਾ ਦਿੰਦੇ ਹਾਂ। ਵਿੱਚ LED player ਵਿੱਚ ਲੱਗਿਆ ਹੈ ਗੱਡੀ ਦੇ ਤੇ ਗਰਾਸ ਮੈਟਿੰਗ ਵਗੈਰਾ ਹੋਈ ਹੋਈ ਆ। ਏਅਰ ਬੈਗ ਵਾਲਾ ਮਾਡਲ ਹੈ ਜੀ ਇਹ, ਏਅਰ ਬੈਗ ਵੀ ਆ ਗਈ ਗੱਡੀ ਦੇ ਵਿੱਚ। 4,80,000 ਰੁਪਈਆ ਇਹਦੀ 17 ਮਾਡਲ ਦੀ ਹੈਗੀ ਆ ਔਰ ਗੱਡੀ ਪੂਰੀ ਕੰਪਲੀਟ ਆ ਵਿਦ NOC ਤੇ ਬਹੁਤ ਸੋਹਣੀ ਗੱਡੀ ਆ। ਲਓ ਜੀ, ਹੁਣ ਜਿਹੜੀ ਗੱਡੀ ਤੁਹਾਨੂੰ ਦਿਖਾਉਣ ਜਾ ਰਹੇ ਆ ਬਹੁਤ ਟੌਪ ਦੀ ਆ ਤੇ ਬਹੁਤ ਘੱਟ ਆ ਰਹੀ ਆ। ਮਤਲਬ ਸਾਡੇ ਕੋਲ ਵੀ ਕਈ ਮਹੀਨਿਆਂ ਬਾਅਦ ਇੱਕ i20 new ਇਲਾਈਟ ਮਾਡਲ ਦੇ ਵਿੱਚ ਆਈ ਹੈ। ਇਲਾਈਟ ਸ਼ੇਪ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ। 2018 ਮਾਡਲ ਗੱਡੀ ਆ, ਦੇਖੋ ਬਹੁਤ ਵਧੀਆ ਕਾਰ ਹੈ। PB03 number ਦੀ ਗੱਡੀ ਆ ਤੇ ਕੋਈ ਭਰਾ ਸਾਡਾ ਬਠਿੰਡੇ ਤੋਂ ਦੇਖਦਾ, ਉਹਦੇ ਵਾਸਤੇ ਬੈਸਟ ਕਾਰ ਹੈ। ਸਿਰਫ ਇੱਕ ਲੈਫਟ ਸਾਈਡ ਤੇ ਤੁਸੀਂ ਦੇਖ ਰਹੇ ਹੋ ਇੱਕ ਡੈਂਟ ਛੋਟਾ ਜਿਹਾ ਹੈਗਾ, ਬਾਕੀ ਗੱਡੀ ਦੋ ਤੋਂ ਢਾਈ ਪੀਸ ਗੱਡੀ ਦੇ ਵਿੱਚ ਪੇਂਟ ਹੈਗੇ ਨੇ। ਫਰੰਟ ਸਾਰਾ ਸੀਲਡ ਆ ਗੱਡੀ ਦਾ, ਟਾਇਰ ਬਿਲਕੁਲ ਓਕੇ ਨੇ, 80% 90% ਬ੍ਰਿਜਸਟੋਨ ਦੇ ਟਾਇਰ ਨੇ। ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਦੇਖੋ ਇੰਟੀਰੀਅਰ ਵਗੈਰਾ, ਐਂਡਰਾਇਡ ਸਿਸਟਮ ਕੰਪਨੀ ਦਾ ਲੱਗਿਆ ਹੈ ਜੀ, ਸਪੋਰਟਸ ਮਾਡਲ ਦੇ ਵਿੱਚ ਹੈ। ਬਹੁਤ ਸੋਹਣੀ ਕੰਡੀਸ਼ਨ 'ਚ ਆ, ਬਹੁਤ ਸੋਹਣੀ ਕੰਡੀਸ਼ਨ 'ਚ ਆ ਕਾਰ। ਗੱਡੀ ਦਾ ਜਿਹੜਾ ਰੇਟ ਹੈ ਜੀ ਉਹ ਲਗਭਗ ਤੁਹਾਨੂੰ ਮਿਲੂਗੀ ਜੀ 5.25 ਲੱਖ। ਲਓ ਜੀ, ਇਹਦੇ ਬਰੋਬਰ ਦੀ ਹੋਈ ਇੱਕ ਹੋਰ ਗੱਡੀ ਸਾਡੇ ਕੋਲ ਆਈ ਆ, ਪੋਲੋ 2014 ਮਾਡਲ, 4 ਸਿਲੰਡਰ ਦੇ ਵਿੱਚ ਹੈ, ਬਹੁਤ ਸੋਹਣੀ ਕਾਰ ਹੈ। Number Patiala, owner second, comfort line ਦੇ ਵਿੱਚ ਹੈ, ਲਗਭਗ ਲਗਭਗ ਓਰੀਜਨਲ ਪੇਂਟ 'ਚ ਹੈ ਤੇ ਅਲਾਏ ਲੂਏ ਵਗੈਰਾ ਪਏ ਹੋਏ ਨੇ। ਇੰਟੀਰੀਅਰ ਵੀ ਬਹੁਤ ਸੋਹਣਾ, ਮਤਲਬ ਪੂਰੀ ਸੋਹਣੀ ਕੰਡੀਸ਼ਨ ਦੀ ਕਾਰ ਆ। ਪਿੱਛੋਂ ਤੁਸੀਂ ਦੇਖ ਸਕਦੇ ਹੋ, ਪਿੱਛੋਂ ਤੁਸੀਂ ਦੇਖੋ ਜੀ, ਆਪਣਾ ਡੀਫੋਗਰ, ਬੈਕ ਵਾਈਪਰ ਵਗੈਰਾ ਸਾਰਾ ਕੁਝ ਗੱਡੀ ਦੇ ਵਿੱਚ ਓਕੇ ਆ। ਤੇ ਗੱਡੀ ਦਾ ਰੇਟ ਹੈ ਜੀ ਬਹੁਤ ਜਾਇਜ਼, 3.25 ਲੱਖ ਰੁਪਏ ਦੀ ਗੱਡੀ। ਇਧਰੋਂ ਤੁਸੀਂ ਰਾਈਟ ਸਾਈਡ ਵੀ ਦੇਖ ਲਓ, 3.25 ਲੱਖ ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ ਜੀ, ਰਿਟਜ਼ 2011 ਮਾਡਲ ਹੈ, VDI ਆ, 2 ਲੱਖ ਰੁਪਏ ਦੀ। ਉਹੀ ਜਿਹੜਾ ਤੁਹਾਨੂੰ ਦੱਸਿਆ ਵੀ ਰੇਂਜ ਥੋੜੀ ਜਿਹੀ ਤੁਹਾਨੂੰ ਜਾਇਜ਼ ਜਾਇਜ਼ ਰੇਂਜ ਦੀਆਂ ਗੱਡੀਆਂ ਜ਼ਿਆਦਾ ਮਿਲਣਗੀਆਂ। ਲਗਭਗ ਤੁਹਾਨੂੰ 2 ਲੱਖ ਰੁਪਏ ਦੀ ਗੱਡੀ ਇਹ, VDI, owner second ਤੇ ਵਧੀਆ ਬ੍ਰਿਜਸਟੋਨ ਦੇ ਟਾਇਰ ਨੇ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ 11 ਮਾਡਲ ਪੈਟਰੋਲ ਪਲੱਸ CNG। ਮਤਲਬ ਪਹਿਲਾਂ ਤੁਹਾਨੂੰ ਡੀਜ਼ਲ ਦਿਖਾਈ ਆ 11, ਇਹ ਹੈਗੀ ਆ ਪੈਟਰੋਲ ਪਲੱਸ CNG 2011 model ਦੇ ਵਿੱਚ, PB 13 number ਹੈ। ਸਾਈਡਾਂ ਲਗਭਗ ਪੇਂਟ ਨੇ ਪਰ ਐਕਸੀਡੈਂਟ ਲੱਗੀ ਵੱਜੀ ਕੋਈ ਨਹੀਂ। 2 ਲੱਖ ਰੁਪਏ ਦੀ ਰੇਂਜ, ਮਤਲਬ ਚਾਹੇ ਤੁਸੀਂ ਪੈਟਰੋਲ ਲੈ ਲਓ ਚਾਹੇ ਡੀਜ਼ਲ। ਅਗਲੀ ਗੱਡੀ ਆ ਗਈ ਜੀ i20 Magna model ਦੇ ਵਿੱਚ, ਫਸਟ ਓਨਰ ਗੱਡੀ ਆ, 2.5 ਲੱਖ ਰੁਪਏ ਦੀ ਰੇਂਜ ਦੇ ਵਿੱਚ ਹੈ ਇਹ ਤੇ ਨੰਬਰ ਪੰਜਾਬ ਆ, ਫਸਟ ਓਨਰ ਹੈ ਤੇ ਅਲਾਏ ਵਗੈਰਾ ਗੱਡੀ ਦੇ ਵਧੀਆ ਪਏ ਹੋਏ ਨੇ। ਤੇ ਇਹ ਆ ਗਈ ਜੀ i10 2012 model, 2 lakh ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਜੂਗੀ। ਫਰੰਟ ਸ਼ੀਸ਼ਾ ਨਾਲ ਦਾ, ਓਰੀਜਨਲ ਪੇਂਟ ਦੇ ਵਿੱਚ, 88-89 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਬਹੁਤ ਪਿਆਰੀ ਕਾਰ ਆ, ਕਾਪਾ ਇੰਜਨ ਵਾਲੀ ਗੱਡੀ ਆ। ਤੇ ਇਹ ਆ ਗਈ ਜੀ, ਭਰਾ ਸਾਡੇ ਕਈ ਮੰਗਦੇ ਨੇ ਸਾਨੂੰ ਐਕਸੈਂਟ ਚਾਹੀਦੀ ਆ ਜਾਂ ਕੋਈ ਪਰਮਿਟ ਵਾਲੀ ਗੱਡੀ ਮੰਗਦੇ ਨੇ, ਤੁਹਾਡੇ ਵਾਸਤੇ ਆਈ ਹੈ ਜੀ ਭਰਾਵੋ। 2018 ਮਾਡਲ ਗੱਡੀ ਆ, ਅਲਾਏ ਪਏ ਹੋਏ ਨੇ, ਓਰੀਜਨਲ ਪੇਂਟ 'ਚ ਗੱਡੀ ਆ। ਚਲਾਵਾ ਚਲੂਵਾ ਗੱਡੀ ਦਾ ਪੂਰਾ ਵਧੀਆ, ਮਕੈਨੀਕਲ ਵਧੀਆ। ਤੇ ਗੱਡੀ ਦਾ ਜਿਹੜਾ ਰੇਟ ਹੈ 3.5 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਦੇ ਦਾਂਗੇ, 3.5 ਲੱਖ ਰੁਪਏ। ਆਜੋ ਤੁਹਾਨੂੰ ਅੰਦਰਲਾ ਸਟਾਕ ਦਿਖਾਉਂਦੇ। ਲਓ ਜੀ, ਅਲਟੋ ਆ ਗਈ ਸਾਡੇ ਕੋਲ ਜੀ, ਬਲੈਕ ਕਲਰ ਦੀ, ਉਹ ਵੀ ਬਹੁਤ ਡਿਮਾਂਡ ਆਉਂਦੀ ਆ, ਬਹੁਤ ਕਾਲ ਆਉਂਦੀਆਂ ਨੇ। ਬਹੁਤ ਸੋਹਣੀ ਗੱਡੀ ਆ, 7 ਮਾਡਲ ਤੇ 1.25 ਲੱਖ ਰੁਪਈਆ ਇਹਦੀ ਡਿਮਾਂਡ ਹੈ ਤੇ ਪਾਸਿੰਗ ਵਗੈਰਾ ਸਾਰਾ ਕੁਝ ਓਕੇ ਆ ਗੱਡੀ ਦਾ। ਲਗਭਗ ਦੋ ਜਾਂ ਤਿੰਨ ਪੀਸ ਗੱਡੀ ਦੇ ਵਿੱਚ ਪੇਂਟ ਨੇ। 2016 ਮਾਡਲ ਸਵਿਫਟ ਤੇ ਆ ਗਈ ਤੁਹਾਡੇ ਸਾਹਮਣੇ, ਤੇ VDI ਦਾ ਸਟਿੱਕਰ ਹਲੇ ਤੱਕ ਲੱਗਿਆ ਪਿਆ, ਫਰੰਟ ਸ਼ੀਸ਼ਾ ਨਾਲ ਦਾ, ਤੇ ਹਲੇ ਰਬਿੰਗ ਰੂਬਿੰਗ ਵਾਸਤੇ ਖੜੀ ਹੈ ਗੱਡੀ ਇਹ, ਹੋ ਰਹੀ ਹੈ ਸਾਫ ਸਫਾਈ ਆ ਤੇ ਲਗਭਗ ਓਰੀਜਨਲ, ਇੱਕ ਅੱਧਾ ਪੀਸ ਕੋਈ ਪੇਂਟ ਮੰਨ ਕੇ ਆ ਜਾਓ। ਰੇਟ ਗੱਡੀ ਦਾ ਹੈਗਾ 5 ਲੱਖ। 4.5 ਲੱਖ ਰੁਪਏ ਦੀ 2016 ਮਾਡਲ ਤੁਹਾਨੂੰ ਡਿਜ਼ਾਇਰ ਵੀ ਦੇ ਦਾਂਗੇ। ਆਹ ਖੜੀ ਆ ਤੁਹਾਡੇ ਸਾਹਮਣੇ, VDI ਆ, ਵਧੀਆ ਕਾਰ ਆ ਪੂਰੀ, ਫਰੰਟ ਬੋਨਟ ਵਗੈਰਾ ਸਭ ਕੁਝ ਓਰੀਜਨਲ ਹੈ, ਪੂਰੀ ਸੋਹਣੀ ਸੁਨੱਖੀ ਕਾਰ ਆ। ਲਗਭਗ ਤੁਹਾਨੂੰ ਤਿੰਨ ਜਾਂ ਚਾਰ ਗੱਡੀਆਂ ਤੁਹਾਨੂੰ ਦਿਖਾਤੀਆਂ ਸਵਿਫਟ ਦੇ ਵਿੱਚ। ਆ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਇੰਡੀਕਾ, 2012 ਮਾਡਲ ਹੈ, ਇੰਜਨ ਵਗੈਰਾ ਓਕੇ, ਓਰੀਜਨਲ ਪੇਂਟ 'ਚ, ਸਿਰਫ 90,000 ਰੁਪਏ ਦੀ ਗੱਡੀ ਆ। ਇਹ ਆ ਗਈ ਜੀ ਹੋਂਡਾ ਸਿਟੀ ਆਟੋਮੈਟਿਕ। ਘੱਟ ਪੈਸੇ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ 1.25 ਲੱਖ ਰੁਪਏ ਦੀ ਸਾਡੇ ਕੋਲ ਤਿੰਨ ਗੱਡੀਆਂ ਖੜੀਆਂ ਨੇ ਆਟੋਮੈਟਿਕ 'ਚ। ਪਹਿਲੀ ਗੱਡੀ ਤੁਹਾਡੇ ਸਾਹਮਣੇ ਆਟੋਮੈਟਿਕ ਖੜੀ ਆ, ਇਹ ਹੋਂਡਾ ਸਿਟੀ ਹੈ, 1.25 ਲੱਖ ਰੁਪਏ ਦੀ ਆ। ਦੋ ਸਾਡੇ ਕੋਲ ਸੈਂਟਰੋ ਖੜੀਆਂ ਨੇ, ਉਹ ਵੀ ਸਵਾ ਸਵਾ ਲੱਖ ਦੀ। ਚਾਰ ਬ੍ਰਾਂਚਾਂ ਹੋਣ ਕਰਕੇ ਸਾਡਾ ਸਟਾਕ ਕਾਫੀ ਹੁੰਦਾਗਾ ਇੱਧਰ ਉੱਧਰ ਬ੍ਰਾਂਚਾਂ ਦੇ ਵਿੱਚ। ਤੇ ਆਹ ਗੱਡੀ ਤੁਹਾਡੇ ਸਾਹਮਣੇ ਖੜੀ ਹੈ ਜੀ ਅਮੇਜ਼, ਹੋਂਡਾ ਅਮੇਜ਼, ਜੋੜਾ ਖੜਾ ਜੀ। ਲਗਭਗ ਦੋਨੇ ਪੈਟਰੋਲ ਪਲੱਸ CNG ਨੇ ਤੇ ਦੋਨੇ ਗੱਡੀਆਂ ਲਗਭਗ 2.5-2.5 ਲੱਖ ਦੀ ਰੇਂਜ 'ਚ ਨੇ ਔਰ 2.5-2.5 ਲੱਖ ਹੀ ਇਹ ਗੱਡੀਆਂ ਦੇ ਉੱਤੇ ਲੋਨ ਹੋ ਸਕਦਾ ਤੁਹਾਡਾ ਜੀ। ਦੋਨੇ ਗੱਡੀਆਂ ਤੁਸੀਂ ਦੇਖ ਲਓ, ਬਹੁਤ ਵਧੀਆ ਕਾਰਾਂ ਨੇ, ਬਹੁਤ ਘੱਟ ਬਜਟ 'ਚ ਨੇ। ਚਲਾਵਾ ਚਲੂਵਾ ਇਹਨਾਂ ਦਾ ਬਹੁਤ ਮਸਤ ਹੁੰਦਾ ਹੋਂਡਾ ਅਮੇਜ਼ ਦਾ। ਤੇ ਇਹ ਆ ਗਈ ਜੀ ਇੰਡੀਗੋ, ਆਲ ਓਰੀਜਨਲ ਪੇਂਟ 'ਚ ਹੈ, ਬਹੁਤ ਸੋਹਣੀ ਕੰਡੀਸ਼ਨ 'ਚ ਆ। ਮਤਲਬ ਇੰਜਨ ਤੁਸੀਂ ਦੇਖੋਗੇ, ਬਹੁਤ ਇੰਜਨ ਦੇਖੋ, ਇਹ ਗੱਡੀ ਵਰਗਾ ਇੰਜਨ ਨਹੀਂ ਤੁਸੀਂ ਦੇਖਿਆ ਹੋਣਾ ਇੰਡੀਗੋ ਦਾ ਕਿਸੇ ਦਾ। ਬਹੁਤ ਵਧੀਆ, ਮਤਲਬ ਐਨ ਪਿਆ ਜਮੀ, ਮਤਲਬ ਭੋਰਾ ਵੀ ਸਲਾਬ ਵੀ ਹੈ ਨਹੀਂ ਗੱਡੀ ਦੇ, ਪੂਰਾ ਸਾਫ਼ ਇੰਜਨ ਆ, ਕੋਈ ਸਾਫ਼ ਕਰਿਆ ਵੀ ਨਹੀਂ ਹੋਇਆ। ਮਤਲਬ ਕਈਆਂ ਦੇ ਵੀਡੀਓ ਦੇਖਦੇ ਸਾਰ ਡਾਊਟ ਆਉਂਦਾ ਵੀ ਇਹਨਾਂ ਨੇ ਇਹ ਡੀਲਰ ਨੇ ਨਾ ਸਾਫ਼ ਕਰੀ ਹੋਈ, ਤੁਸੀਂ ਦੇਖ ਸਕਦੇ ਹੋ, ਮਤਲਬ ਉਵੇਂ ਧੂੜ ਮਿੱਟੀ ਸਭ ਕੁਝ ਪਈ ਹੋਈ ਹੈ। ਵੈਸੇ ਹੀ ਗੱਡੀ ਦਾ ਇਹ ਮਤਲਬ ਕੰਡੀਸ਼ਨ ਵਾਈਜ਼ ਤੁਹਾਨੂੰ ਦੱਸ ਰਿਹਾ ਵੀ ਇੰਜਨ ਪੂਰਾ ਟੌਪ ਦਾ ਤੇ ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਆ, 90,000 ਰੁਪਈਆ, 12ਵੇਂ ਮਹੀਨੇ ਤੱਕ ਇਹਦੀ ਪਾਸਿੰਗ ਪਈ ਹੈ। ਇਹ ਆ ਗਈ ਜੀ ਪੈਟਰੋਲ ਪਲੱਸ CNG ZXI top model ਦੇ ਵਿੱਚ ਡਿਜ਼ਾਇਰ, 12 ਮਾਡਲ ਗੱਡੀ ਆ। ਅਲਾਏ ਤੁਸੀਂ ਦੇਖ ਲਓ ਕੰਪਨੀ ਦੇ ਨੇ, ਟਾਇਰ ਟੂਰ 80% ਨੇਗੇ ਤੇ ਚਲਾਵਾ ਚਲੂਵਾ ਇੰਜਨ ਉਂਜਨ ਦੀ ਪੂਰੀ ਵਧੀਆ ਕਾਰ ਹੈ ਤੇ ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਆ, ਸਿਰਫ 2.5 ਲੱਖ ਰੁਪਏ। ਦੋ ਸਕਾਰਪੀਓ ਆਈਆਂ ਨੇ ਸਾਡੇ ਕੋਲ ਜੀ, ਤੁਸੀਂ ਦੇਖ ਸਕਦੇ ਹੋ, ਘੱਟ ਬਜਟ ਦੀ ਵੀ ਆਈ ਹੈ, ਵੱਧ ਬਜਟ ਦੀ ਵੀ ਆਈ ਹੈ। ਪਹਿਲਾਂ ਘੱਟ ਬਜਟ ਦੀ ਚੱਲਦੇ ਆ, 11 ਪਲੱਸ 12 ਮਾਡਲ ਦੇ ਵਿੱਚ ਹੈ, 3.25 ਲੱਖ ਰੁਪਏ ਡਿਮਾਂਡ ਹੈ ਜੀ। ਨੰਬਰ ਬਹੁਤ ਵਧੀਆ। 19 ਮਾਡਲ S11 ਕਾਰ ਸਾਡੇ ਕੋਲੇ ਸਕਾਰਪੀਓ ਆਈ ਹੋਈ ਆ, 30,000 ਚੱਲੀ ਹੋਈ ਆ, ਨਾਲ ਦੇ ਟਾਇਰ, ਮਤਲਬ ਨਾਲ ਦੇ ਤਾਂ ਨਾਲ ਦੇ, ਸਰਟੀਫਾਈਡ ਰਿਪੋਰਟ ਆ। ਤਿੰਨ ਚਾਰ ਪੀਸ ਪੇਂਟ ਜ਼ਰੂਰ ਨੇ ਪਰ ਚੱਲੀ ਓਰੀਜਨਲ ਹੋਈ ਆ, ਉਹਦੀ ਗਾਰੰਟੀ ਆ ਤੇ ਗੱਡੀ ਵੀ ਤੁਹਾਨੂੰ ਸਿਰਫ 12 ਲੱਖ ਰੁਪਏ ਦੇ ਦਿਆਂਗੇ।
ਸਕ੍ਰੈਪ 'ਚ ਭਰਾ ਸਾਡਾ ਕੋਈ ਕੰਮ ਕਰਦਾ ਤਾਂ ਸਕ੍ਰੈਪ ਵਾਲੀ ਗੱਡੀ ਸਾਡੇ ਕੋਲ ਆਈ ਹੋਈ ਆ ਅਲਟੋ। ਤੁਸੀਂ ਆ ਜਿਓ, ਜੋ ਰੇਟ ਲਾਓਗੇ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦੇ ਦਿਆਂਗੇ ਜੀ, ਅਲਟੋ ਆ। ਤੇ ਆਹ ਆ ਗਈ ਜੀ 2010 ਮਾਡਲ, 1,90,000 ਰੁਪਏ ਦੀ ਸਵਿਫਟ ਤੁਹਾਡੇ ਵਾਸਤੇ ਆਈ ਹੋਈ ਆ। ਸਵਿਫਟਾਂ ਹੀ ਤੁਹਾਨੂੰ ਮੈਨੂੰ ਲੱਗਦਾ ਚਾਰ ਜਾਂ ਪੰਜ ਗੱਡੀਆਂ ਅਸੀਂ ਦਿਖਾ ਚੁੱਕੇ ਆਂਗੇ ਤੇ ਦੋ ਤਿੰਨ ਡਿਜ਼ਾਈਨਾਂ ਦਿਖਾ ਚੁੱਕੇ ਆਂ। ਬਹੁਤ ਵਧੀਆ ਕਾਰ ਆ, ਬਹੁਤ ਹੀ ਸੋਹਣੀ ਗੱਡੀ ਆ ਤੇ ਮੁੱਲ ਵੀ ਜਮਾ ਜਾਇਜ਼ ਆ, 1,90,000 ਰੁਪਏ ਦੀ ਗੱਡੀ ਤੁਹਾਨੂੰ। ਇਹ ਆ ਗਈ ਜੀ ਅਲਟੋ 2013 ਮਾਡਲ LXI, ਵਧੀਆ ਗੱਡੀ ਆ ਪੂਰੀ। ਦੇਖੋ ਕੰਡੀਸ਼ਨ ਵਾਈਜ਼ ਪੂਰੀ ਸੋਹਣੀ ਆ ਕਾਰ ਤੇ 2 ਕੁ ਲੱਖ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਮਿਲ ਜੂ। 80% ਟਾਇਰ ਨੇ, ਵਧੀਆ ਗੱਡੀ ਹੈ। ਆਹ ਗੱਡੀ ਵੀ ਸਾਡੇ ਕੋਲੇ ਬਹੁਤ ਵਧੀਆ ਹੁਣੀ ਆਈ ਆ ਹਜੇ, ਤੇ ਇਹ ਵੀ ਦੇਖ ਲਓ, ਕੋਈ ਨੈਕਸਨ, ਟਾਟਾ ਦੀ ਨੈਕਸਨ ਲੈਣ ਵਾਲਾ ਭਰਾ ਸਾਡਾ ਕੋਈ, ਬਹੁਤ ਸੋਹਣੀ ਕਾਰ ਹੈ ਤੇ ਅਲਾਏ ਵਗੈਰਾ ਪਏ ਹੋਏ ਨੇ, ਚਾਰੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ। ਲਗਭਗ ਓਰੀਜਨਲ ਹੀ ਦਿਖ ਰਹੀ ਆ। ਬਾਕੀ ਸਰਟੀਫਾਈਡ ਰਿਪੋਰਟ ਲੈਣੀ ਆ ਤਾਂ ਤੁਸੀਂ ਇੱਕ ਵਾਰੀ ਕਾਲ ਕਰ ਲਿਓ। ਗੱਡੀ ਪੂਰੀ ਸੋਹਣੀ ਆ, ਗੱਡੀ 'ਚ ਕੋਈ ਕਮੀ ਨਹੀਂ। ਅਲਾਏ ਵਗੈਰਾ ਪੂਰੇ ਟੌਪ ਦੇ ਨੇ ਤੇ ਇੰਟੀਰੀਅਰ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਆ। ਮਤਲਬ ਟਾਟਾ ਦੀ ਪੂਰੀ ਲਗਜ਼ਰੀ ਕਾਰ ਹੈ ਵੀ, SUV type, ਤੇ ਸੀਟ ਕਵਰ ਵਗੈਰਾ ਪੂਰੇ ਟੌਪ ਦੇ ਨੇ। ਜਿਹੜਾ ਗੱਡੀ ਦਾ ਰੇਟ ਹੈ ਜੀ, ਉਹ ਮਤਲਬ 6 ਲੱਖ ਰੁਪਈਆ ਪਾਰਟੀ ਦੀ ਡਿਮਾਂਡ ਹੈ। ਲਓ ਜੀ, ਇਹ ਸੀਗਾ ਸਾਡਾ ਬ੍ਰਾਂਚ ਸੰਗਰੂਰ ਦਾ ਸਟਾਕ। ਵੀਡੀਓ ਕਿਵੇਂ ਲੱਗੀ ਤੇ ਗੱਡੀਆਂ ਸਾਡੀਆਂ ਕਿਵੇਂ ਲੱਗੀਆਂ, ਇਹਦੇ ਬਾਰੇ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਿੱਥੋਂ ਤੁਸੀਂ ਇਹ ਵੀਡੀਓ ਨੂੰ ਦੇਖਿਆ, ਇਹਦੇ ਬਾਰੇ ਵੀ ਸਾਨੂੰ ਦੱਸਿਓ, ਤੇ ਸਾਨੂੰ ਵਧੀਆ ਲੱਗਦਾ ਗਾ ਇਸ ਗੱਲ ਲਈ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਤੇ 12 ਤਰੀਕ ਦਾ ਸਾਡਾ ਮੇਲਾ ਵੀ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਹੱਸਦੇ ਵਸਦੇ ਰਹੋ, ਪੈਸੇ ਕਮਾਉਂਦੇ ਰਹੋ ਤੇ ਵਧੀਆ ਵਧੀਆ ਗੱਡੀਆਂ ਲਿਆਉਂਦੇ ਰਹੋ। ਸਤਿ ਸ਼੍ਰੀ ਅਕਾਲ।